ਮਸੀਹਤ ਨੂੰ ਤਾਂ ਬਦਨਾਮ ਤੁਸੀਂ ਕਰਦੇ ਹੋ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਸੰਵਿਧਾਨ ਹੁਣ ਤੁਸੀਂ ਸੰਵਿਧਾਨ ਦੀਆਂ ਕੂਕਾਂ ਮਾਰਨ ਲੱਗ ਗਏ, ਹੁਣ ਤੁਸੀਂ ਪਰਚੇ ਦਰਜ ਕਰਾਉਣ ਤੁਰ ਪਏ, ਹੁਣ ਤੁਹਾਡੀ FIRE ਕਿਉਂ ਨਹੀਂ ਚੱਲਦੀ? ਇਹ ਈਸਾਈ ਨਹੀਂ ਹੈਗੇ ਜੀ, ਇਹ ਈਸਾਈਅਤ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਲੋਕਾਂ ਦੇ ਨਾਲ ਚਾਰ ਸੌ ਵੀਹ ਕਰਨ ਵਾਲੇ, ਲੋਕਾਂ ਨੂੰ ਮੂਰਖ ਬਣਾਉਣ ਵਾਲੇ, ਇਹ ਨੇ ਸ਼ਰਾਰਤੀ ਅਨਸਰ ਤੇ ਇਹ ਨੇ ਗੁੰਡਾ ਅਨਸਰ। ਉਹ ਜਿਹੜਾ ਚਰਚ ਹੈਗਾ, ਚਰਚ ਨਹੀਂ ਆ, ਉਹ ਡੇਰਾ ਆ। ਫਿਰ ਇਹਨਾਂ ਨੂੰ ਤਕਲੀਫ ਇਹ ਹੁੰਦੀ ਹੈ, ਜੇ ਮੈਂ ਉਹਨੂੰ ਚਰਚ ਕਹਿ ਦਵਾਂ ਫਿਰ ਇਹ ਮੇਰੇ ਤੇ ਕਹਿਣਗੇ ਜੀ ਇਹਨੇ ਚਰਚ ਦੀ ਬਦਖੋਈ ਕਰਤੀ। ਤੇ ਜੇ ਮੈਂ ਉਹਨੂੰ ਕਹਿ ਰਿਹਾ ਕਿ ਬਰਜਿੰਦਰ ਦਾ ਉਹ ਡੇਰਾ ਆ ਜਿੱਥੇ ਇੱਕ ਕਿਸਾਨ ਦੀ ਉਹਨੇ ਜ਼ਮੀਨ ਦੱਬੀ ਹੋਈ ਆ, ਹਨਾ, ਉਹਦੇ ਵਿੱਚ ਅਠਾਰਾਂ ਮਰਲੇ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਕੇ ਬੈਠਿਆ, ਕਬਜ਼ਾ ਮਾਫੀਆ ਤੱਕ ਨਹੀਂ ਇਹ। ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਨੇ ਕਿ ਅਸੀਂ ਉਹਨੂੰ ਚਰਚ ਕਹੀਏ। ਕਿਉਂ ਕਹੀਏ ਅਸੀਂ ਚਰਚ ਬਈ? ਤੁਸੀਂ ਕਹਿ ਲਓ, ਉਹ ਤਾਂ ਇੱਕ ਗੁੰਡੇ ਦਾ ਡੇਰਾ ਆ, ਇੱਕ ਬਲਾਤਕਾਰੀ ਦਾ ਡੇਰਾ ਆ ਔਰ ਇੱਕ ਲੈਂਡ ਮਾਫੀਆ ਦਾ ਡੇਰਾ ਆ। ਇੱਕ ਕੱਲਾ ਉਹ ਨਹੀਂ, ਉਸ ਤੋਂ ਬਾਅਦ ਇੱਕ ਹੋਰ ਕੇਸ ਅੰਮ੍ਰਿਤਸਰ ਦਾ ਆਇਆ ਪਰਸੋਂ ਚੌਥੇ, ਉਹਦੀ ਜ਼ਮੀਨ ਇਹਨਾਂ ਨੇ ਲਈ ਆ ਗਿਆ, ਉਹਦਾ ਬਿਆਨਾ ਕਰਤਾ, ਬਿਆਨਾ ਤੋਂ ਬਾਅਦ ਫਸਾ ਕੇ ਬੈਠੇ ਹੋਏ ਨੇ। ਉਹ ਬੰਦਾ ਤਰਲੇ ਲੈਂਦਾ ਜੀ ਮੇਰੀ ਜ਼ਮੀਨ ਛਡਾ ਦਿਓ। ਪਤਾ ਨਹੀਂ ਪੰਜਾਬ 'ਚ ਕਿੱਥੇ ਕਿੱਥੇ ਜ਼ਮੀਨਾਂ ਨੱਪੀ ਬੈਠੇ ਨੇ, ਹਨਾ। ਤੁਸੀਂ ਤਾਂ ਮਾਫੀਆ ਚਲਾ ਲਿਆ, ਮਸੀਹਤ ਨੂੰ ਤਾਂ ਬਦਨਾਮ ਤੁਸੀਂ ਕਰਦੇ ਹੋ। ਔਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਸੰਵਿਧਾਨ ਹੁਣ ਤੁਸੀਂ ਸੰਵਿਧਾਨ ਦੀਆਂ ਕੂਕਾਂ ਮਾਰਨ ਲੱਗ ਗਏ, ਹੁਣ ਤੁਸੀਂ ਪਰਚੇ ਦਰਜ ਕਰਾਉਣ ਤੁਰ ਪਏ, ਹੁਣ ਤੁਹਾਡੀ FIRE ਕਿਉਂ ਨਹੀਂ ਚੱਲਦੀ?